ਕਾਫੀ ਦਿਨਾਂ ਤੋਂ ਆਪਣਾ ਪਲਾਨ ਸੀ ਵੀ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਜਾਣਾ ਮੱਥਾ ਟੇਕਣ ਲਈ। ਅੱਜ ਸ਼ਾਮ ਦੀ ਚਾਹ ਪੀ ਕੇ ਰੈਡੀ ਹੋ ਕੇ ਅਸੀਂ ਚੱਲ ਪਏ ਗੁਰਦੁਆਰਾ ਸਾਹਿਬ ਵੱਲ ਨੂੰ। ਅਸੀਂ ਘਰੋਂ ਚੱਲੇ, ਉਸ ਤੋਂ ਬਾਅਦ ਹਨੇਰੀ ਆਉਣੀ ਸਟਾਰਟ ਹੋ ਗਈ। ਰਸਤੇ 'ਚ ਲੋਕਾਂ ਨੇ ਪੈਲੀਆਂ 'ਚ ਅੱਗ ਲਾਈ ਹੋਈ ਸੀ ਕਣਕ ਦੇ ਨਾੜ ਨੂੰ। ਫਿਰ ਸਾਨੂੰ ਰਾ ਰਸਤਾ ਚੇਂਜ ਕਰਕੇ ਜਾਣਾ ਪਿਆ। ਪਹੁੰਚ ਚੁੱਕੇ ਹਾਂ ਅਸੀਂ ਗੁਰਦੁਆਰਾ ਸਾਹਿਬ ਗੁਰੂ ਕੇ ਬਾਗ। ਗੁਰਦੁਆਰਾ ਸਾਹਿਬ ਪਹੁੰਚੇ ਤੇ ਮੌਸਮ ਵੀ ਇੰਨਾ ਵਧੀਆ ਹੋ ਗਿਆ। ਇੱਕ ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਮਨ ਨੂੰ ਸ਼ਾਂਤੀ ਸਕੂਨ ਮਿਲਿਆ ਤੇ ਉੱਧਰੋਂ ਮੌਸਮ ਵੀ ਇੰਨਾ ਪਿਆਰਾ ਹੋ ਗਿਆ। ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ, ਇੱਕਦਮ ਕਾਲੇ ਅਸਮਾਨ 'ਚ ਬੱਦਲ ਛਾ ਗਏ। ਅਸੀਂ ਟੇਕਿਆ ਗੁਰਦੁਆਰਾ ਸਾਹਿਬ ਮੱਥਾ, ਥੋੜ੍ਹੀ ਦੇਰ ਕੀਰਤਨ ਦਾ ਆਨੰਦ ਮਾਣਿਆ, ਫਿਰ ਅਸੀਂ ਚੱਲ ਪਏ ਵਾਪਸ। ਰੀਤ ਨੇ ਟੋਇਸ ਵਾਲੀ ਦੁਕਾਨ ਦੇਖੀ, ਉਹਨੇ ਟੋਏ ਲਿਆ। ਪਹੁੰਚ ਚੁੱਕੇ ਅਸੀਂ ਘਰ। ਰਸਤੇ 'ਚ ਆਉਂਦਿਆਂ ਸਾਨੂੰ ਹੋਣ ਲੱਗ ਗਈ ਬਾਰਿਸ਼। ਘਰ ਆਉਂਦਿਆਂ ਨੂੰ ਹਨੇਰੀ ਨੇ ਕਾਫੀ ਖਿਲਾਰਾ ਪਾਇਆ ਸੀ, ਉਹ ਪਹਿਲਾਂ ਸਾਫ਼ ਕੀਤਾ ਆਉਂਦਿਆਂ ਹੀ।